ਆਓ ਗੁਰਮੁਖ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ, ਜੋ ਕਈਆਂ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਤਾਰ ਪਾਤਸ਼ਾਹ, ਜਿਨ੍ਹਾਂ ਦੇ ਪਾਵਨ ਜੀਵਨ ਦੀ ਆਪਾਂ ਅਮਰ ਕਥਾ ਕਈਆਂ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ, ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਇਹ ਗੱਲ ਵੱਖਰੀ ਹੈ ਪਿਆਰਿਓ ਕਿ ਹਰ ਇਨਸਾਨ ਜਿਹੜਾ ਹੈ, ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਆਪਣੇ ਆਪ ਨੂੰ, ਉਹ ਆਪਣਾ ਜੀਵਨ ਸਫਲ ਹੀ ਸਮਝਦਾ ਹੈ। ਉਹ ਕਹਿੰਦਾ, ਜੋ ਕੁਛ ਮੈਂ ਕਰ ਰਿਹਾ ਨਾ, ਉਹ ਸਭ ਠੀਕ ਕਰ ਰਿਹਾ ਮੈਂ, ਮੇਰੇ ਜਿੰਨਾ ਕੋਈ ਸਿਆਣਾ ਨਹੀਂ। ਕੁਝ ਸੰਸਾਰ ਤੋਂ ਲੁਕੋ ਕੇ ਕਰਮ ਕਰਦਾ, ਕਹਿੰਦਾ ਮੇਰੇ ਜਿੰਨਾ ਕੋਈ ਚਤਰ ਚਲਾਕ ਨਹੀਂ ਹੈ। ਉਹ ਧੋਖੇ ਵਿੱਚ, ਭਰਮ ਵਿੱਚ, ਭੁਲੇਖੇ ਵਿੱਚ।
ਇਸ ਵਾਸਤੇ ਸਤਿਗੁਰੂ ਨੇ ਜਦੋਂ ਆਪਾਂ ਜੀਵਨ ਦੀ ਅਮਰ ਕਥਾ ਕਰਦੇ ਹਾਂ, ਸੁਣਦੇ ਹਾਂ, ਤੇ ਪਾਤਸ਼ਾਹ ਸਭ ਤੋਂ ਪਹਿਲਾਂ ਉੱਚੇ ਸੁੱਚੇ ਆਚਾਰ ਦੀ ਸਾਡੇ ਨਾਲ ਗੱਲ ਕਰਦੇ ਆ। ਉੱਚੇ ਸੁੱਚੇ ਆਚਾਰ ਵਿੱਚ ਆਉਂਦਾ ਕੀ ਆ? ਜਪ ਤਪ ਸੰਜਮ ਧੀਰਜ ਧਰਮ ਸੰਤੋਖ। ਜਿੱਥੇ ਸੰਤੋਖ ਹੈ ਸੱਚ, ਉੱਥੇ ਬੇਈਮਾਨੀ ਨਹੀਂ, ਉੱਥੇ ਹੇਰਾ ਫੇਰੀ ਨਹੀਂ, ਠੱਗੀ ਠੋਰੀ ਨਹੀਂ, ਪਰਪੰਚ ਨਹੀਂ ਕੋਈ। ਪਰਪੰਚ, ਹੇਰਾ ਫੇਰੀ, ਠੱਗੀ ਠਾਰੀ ਉੱਥੇ ਹੈ ਜਿੰਨਾ ਚਿਰ ਉਹ ਸੰਸਾਰ ਵਿੱਚ ਵਿਚਰਦਾ ਹੈ। ਸੰਸਾਰ ਵਿੱਚ ਵਿਚਰਦੇ ਤੇ ਦੇਖੋ ਭਗਤ ਵੀ ਹੈ। ਭਗਤਾਂ ਦਾ ਜੀਵਨ ਵੱਖਰਾ ਹੈ, ਸੰਸਾਰੀ ਜੀਵਾਂ ਦਾ ਜੀਵਨ ਜਿਹੜਾ ਵੱਖਰਾ ਹੈ। ਸੰਸਾਰੀ ਜੀਵਨ ਤਾਂ ਲੜਾਈ ਝਗੜੇ ਤੋਂ ਬਗੈਰ ਕੁਝ ਹੈ ਹੀ ਨਹੀਂ। ਈਰਖਾ, ਨਿੰਦਿਆ, ਦ્વੈਤ, ਚੁਗਲੀ ਤੋਂ ਕੁਝ ਹੈ ਹੀ ਨਹੀਂ ਹੋਰ ਸੰਸਾਰੀ ਜੀਵਨ ਵਿੱਚ ਤਾਂ। ਹਾਂ, ਭਗਤਾਂ ਦਾ ਜੀਵਨ ਥੋੜਾ ਵੱਖਰਾ ਹੁੰਦਾ ਹੈ, ਇਸੇ ਕਰਕੇ ਇਹਨਾਂ ਦਾ ਤਾਲਮੇਲ ਨਹੀਂ ਬੈਠਦਾ। ਭਗਤਾਂ ਦਾ ਜੀਵਨ ਜਪ ਤਪ ਸੰਜਮ ਧੀਰਜ ਧਰਮ ਵਿਚਾਰ ਦਇਆ ਸੰਤੋਖ, ਇਹ ਰੱਬੀ ਗੁਣ ਹੁੰਦੇ ਆ ਰੱਬ ਦੇ ਪਿਆਰਿਆਂ ਕੋਲ। ਇਹ ਸੰਸਾਰੀ ਕੋਲ ਨਹੀਂ ਹੁੰਦੇ। ਤੇ ਫਿਰ ਮੱਤ ਤੇ ਉੱਥੇ ਹੀ ਰਲਦੀ ਹਮੇਸ਼ਾ ਜਿੱਥੇ ਇੱਕ ਵਿਚਾਰ ਹੋਵੇ। ਯਾਦ ਰੱਖਣ ਵਾਲੀ ਗੱਲ ਆ, ਵਿਚਾਰ ਹਮੇਸ਼ਾ ਉੱਥੇ ਰਲਦੇ ਆ ਜਿੱਥੇ ਇੱਕ ਵਿਚਾਰ ਹੋਵੇ। ਜਿੱਥੇ ਵਿਚਾਰਾਂ ਦੀ ਭ੍ਰਾਂਤੀ ਹੋਵੇ, ਵਿਚਾਰਾਂ ਦਾ ਟਕਰਾਅ ਹੋਵੇ, ਉੱਥੇ ਕਦੇ ਪ੍ਰੇਮ ਬਣ ਹੀ ਨਹੀਂ ਸਕਦਾ। ਤੇ ਫਿਰ ਪਾਤਸ਼ਾਹ ਨੇ ਸਾਨੂੰ ਇਹ ਗੱਲ ਸਮਝਾ ਦਿੱਤੀ ਗੁਰਬਾਣੀ ਦੇ ਅੰਦਰ। ਪਾਤਸ਼ਾਹ ਨੇ ਕਹਿੰਦੇ, ਭਗਤਾਂ ਤੇ ਸੰਸਾਰੀਆਂ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਵੇ। ਭਗਤਾਂ ਦਾ ਤੇ ਸੰਸਾਰੀ ਲੋਕਾਂ ਦਾ ਜਿਹੜਾ ਤਾਲਮੇਲ ਤੋਂ ਬੈਠਦਾ ਨਹੀਂ। ਇਹੋ ਹੀ ਕਾਰਨ ਸੀਗਾ, ਜਿਸ ਗੁਰੂ ਦੀ ਆਪਾਂ ਜੀਵਨ ਦੀ ਵਿਚਾਰ ਕਰਦੇ ਹਾਂ, ਇਹ ਭਗਤੀ ਮਾਰਗ ਵਿੱਚ ਆ, ਧਰਮ ਵਿੱਚ ਆ, ਤੇ ਜਿਹੜੇ ਔਰੰਗਜ਼ੇਬ ਆ, ਤਖਤ ਦੇ ਮਾਲਕ ਦਿੱਲੀ ਦੇ, ਉਹ ਸੰਸਾਰੀ ਹੈ।
ਸੰਸਾਰੀ ਦਾ ਕੰਮ ਹੈ ਇੱਕ ਦੂਜੇ ਨੂੰ ਦੁੱਖ ਦੇਣਾ, ਇੱਕ ਦੂਜੇ ਨੂੰ ਦੁੱਖ ਦੇਣਾ। ਤਾਂ ਹੀ ਔਰੰਗਜ਼ੇਬ ਨੇ ਅੱਤ ਚੁੱਕੀ ਸੀ, ਦੁੱਖ ਦਿੰਦਾ ਸੀ ਪਰਜਾ ਨੂੰ। ਪਰਜਾ ਵਿੱਚ ਕੌਣ ਸੀ? ਆਖਰ ਸਿੱਖ ਪੰਥ ਹੈ ਤਾਂ ਪਰਜਾ ਤਾਂ ਸੰਸਾਰ ਦੀ ਉਹਦੀ ਸੀ ਨਾ, ਚਾਹੇ ਸਿੱਖ ਸੀ, ਚਾਹੇ ਹਿੰਦੂ ਸੀ, ਚਾਹੇ ਮੁਸਲਮਾਨ ਸੀ, ਜੈਨੀ ਬੋਧੀ ਤੋਂ ਕੋਈ ਵੀ ਸੀ, ਪਰਜਾ ਤਾਂ ਸਾਰੀ ਉਸੇ ਦੀ ਸੀ ਨਾ, ਕਿਉਂਕਿ ਉਹ ਤਖਤ ਦਾ ਇਸ ਟਾਈਮ ਮਾਲਕ ਹੈ। ਹੁਣ ਮਾਲਕ ਦਾ ਫਰਜ਼ ਤੇ ਬਣਦਾ ਏ ਵੀ ਮੈਂ ਸਾਰਿਆਂ ਦਾ ਭਲਾ ਕਰਾਂ। ਹੁਣ ਪਰਿਵਾਰ ਦਾ ਮਾਲਕ ਆ ਉਹ ਬਜ਼ੁਰਗ, ਉਹ ਦੇਖਦਾ ਕਿ ਮੈਂ ਕਿਹੜੇ ਤਰੀਕੇ ਦੇ ਨਾਲ ਆਪਣੇ ਪਰਿਵਾਰ ਨੂੰ ਸੁਖੀ ਰੱਖ ਸਕਦਾ ਹਾਂ। ਪਰਿਵਾਰ ਦਾ ਜਿਹੜਾ ਮੁਖੀ ਆ, ਉਹ ਸੋਚਦਾ ਮੈਂ ਕਿਹੜੇ ਤਰੀਕੇ ਨਾਲ ਆਪਣੇ ਪਰਿਵਾਰ ਨੂੰ ਸੁਖੀ ਰੱਖ ਸਕਦਾ ਹਾਂ। ਇੱਕ ਜਿਹੜਾ ਭਗਤ ਹੈ, ਉਹ ਵੀ ਆਪਣੇ ਪਰਿਵਾਰ ਨੂੰ ਸੁਖੀ ਰੱਖਣਾ ਚਾਹੁੰਦਾ ਹੈ, ਪਰ ਉਹ ਧਰਮ ਦੀ ਦੁਨੀਆ ਵਿੱਚ ਲਿਜਾ ਕੇ ਸੁੱਖ ਦੇਣਾ ਚਾਹੁੰਦਾ ਹੈ। ਭਗਤ ਰੱਬ ਦਾ ਪਿਆਰਾ ਧਰਮ ਦੀ ਦੁਨੀਆ ਵਿੱਚ ਲਿਆ ਕੇ ਉਹਨੂੰ ਸੁੱਖ ਦਿਵਾਉਣਾ ਚਾਹੁੰਦਾ ਹੈ। ਉਹ ਸਦੀਵੀ ਸੁੱਖ ਦੀ ਭਾਲ ਵਿੱਚ ਆ। ਰੱਬ ਦਾ ਪਿਆਰਾ ਸਦੀਵੀ ਸੁੱਖ ਦੀ ਭਾਲ ਵਿੱਚ ਆ। ਸੰਸਾਰ ਦਾ ਭਾਵੇਂ ਉਹ ਕਿਸੇ ਵੀ ਵੱਡੇ ਤੋਂ ਵੱਡੇ ਤਖਤ ਦਾ ਮਾਲਕ ਆ, ਉਹ ਸੁੱਖ ਜਿਹੜਾ, ਉਹਦਾ ਸੁੱਖ ਜਿਹੜਾ ਹੈ, ਉਹਦਾ ਸੁੱਖ ਕੇਵਲ ਖਾਣ ਪੀਣ ਤੇ ਟਿਕਿਆ ਹੈ, ਕੇਵਲ ਚੌਧਰ ਤੇ, ਵੀ ਮੇਰੇ ਵਰਗਾ ਕੋਈ ਨਹੀਂ ਤੇ ਮੇਰੇ ਸਾਹਮਣੇ ਕੋਈ ਬੋਲੇ ਨਾ। ਇਹੋ ਹਾਲਾਤ ਸੀ ਔਰੰਗਜ਼ੇਬ ਦੇ। ਆਓ ਪਿਆਰਿਓ, ਜਿਵੇਂ ਜਿਵੇਂ ਆਪਾਂ ਨੂੰ ਪਾਤਸ਼ਾਹ ਆਪਣੇ ਜੀਵਨ ਦੇ ਮਗਰ ਤੋਰਦੇ ਆ, ਤਿਵੇਂ ਤਿਵੇਂ ਗੁਰੂ ਦੇ ਦਰਸ਼ਨ ਕਰਦੇ ਆਪਾਂ ਉਹਨਾਂ ਦੇ ਮਗਰ ਮਗਰ ਤੁਰੀਏ। ਜੇ ਸੁਰਤੀ ਕਰਕੇ ਅਸੀਂ ਸਤਿਗੁਰੂ ਦੇ ਦਿੱਤੇ ਹੋਏ ਉਪਦੇਸ਼ ਦੇ ਮਗਰ ਮਗਰ ਚੱਲਾਂਗੇ, ਜਿੱਧਰ ਨੂੰ ਸਤਿਗੁਰ ਜਾ ਰਹੇ ਨੇ ਉਧਰ ਮਗਰ ਮਗਰ ਅਸੀਂ ਚੱਲਾਂਗੇ, ਤੇ ਪਿਆਰੋ, ਗੁਰੂ ਦੇ ਦਰਸ਼ਨ ਵੀ ਹੁੰਦੇ ਜਾਣਗੇ, ਸਾਡਾ ਜੀਵਨ ਵੀ ਸਫਲ ਹੁੰਦਾ ਜਾਊਗਾ। ਤੇ ਆਓ ਹੁਣ ਆਪਾਂ ਵਿਚਾਰ ਕੱਲ੍ਹ ਇੱਥੇ ਸਮਾਪਤ ਕੀਤੀ ਸੀ ਕਿ ਬਘੌਰ ਪਿੰਡ ਵਿੱਚ ਸਤਿਗੁਰੂ ਜੀ ਮਹਾਰਾਜ ਆ ਬਿਰਾਜੇ।
ਇੱਧਰ ਪਾਤਸ਼ਾਹ ਸੰਗਤਾਂ ਨਾਲ ਵਿਚਾਰ ਕਰਦੇ ਆ ਕਿ ਔਰੰਗਜ਼ੇਬ ਨੇ ਜ਼ੁਲਮ ਕਰਕੇ ਤਖਤ ਲਿਆ, ਬਾਪ ਮਾਰੇ, ਭੈਣ ਭਰਾ ਮਾਰੇ, ਧੀਆਂ ਭੈਣਾਂ ਮਾਰੀਆਂ, ਇੰਨਾ ਖੂਨ ਡੋਲ੍ਹ ਕੇ ਇੰਨਾ ਆਪਣੇ ਪਰਿਵਾਰ ਦਾ ਹੀ, ਕਿਉਂਕਿ ਨੀਂਹ ਘਰੋਂ ਹੀ ਹੁੰਦੀ ਨਾ। ਚੋਰੀ ਕਿੱਥੋਂ ਸਿੱਖਦਾ ਬੰਦਾ? ਚੋਰੀ ਵੀ ਘਰ ਤੋਂ ਸਿੱਖਦਾ ਹੈ, ਇਮਾਨਦਾਰ ਵੀ ਘਰ ਤੋਂ ਸਿੱਖਦਾ ਹੈ, ਰੱਬ ਦਾ ਨਾਮ ਲੈਣਾ ਵੀ ਘਰ ਤੋਂ ਸਿੱਖਦਾ ਹੈ ਤੇ ਬੇਈਮਾਨੀ ਕਰਨੀ ਵੀ ਘਰ ਤੋਂ ਸਿੱਖਦਾ ਹੈ। ਜਿੱਦਾਂ ਸਾਡੇ ਬਜ਼ੁਰਗ ਕਰਨਗੇ, ਹੋਣਾ ਤੇ ਉੱਦਾਂ ਹੀ ਹੈ ਨਾ, ਆਉਣ ਵਾਲੀ ਪੀੜ੍ਹੀ ਨੇ ਉਹ ਕੰਮ ਕਰਨਾ ਨਾ। ਹੁਣ ਔਰੰਗਜ਼ੇਬ ਨੇ ਜ਼ੁਲਮ ਕਰਕੇ, ਇੰਨਾ ਪਾਪ ਕਮਾ ਕੇ ਤੇ ਫਿਰ ਦਿੱਲੀ ਦਾ ਤਖਤ ਹਾਸਲ ਕੀਤਾ, ਇੰਨਾ ਪਾਪ ਕਮਾ ਕੇ। ਇੱਧਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਧਰਮ ਦੀ ਦੁਨੀਆ ਵਿੱਚ ਉਹ ਵੀ ਆਪਣੇ ਤਖਤ ਤੇ ਬੈਠੇ ਆ, ਪਰ ਉੱਥੇ ਜਪ ਤਪ ਸੰਜਮ ਧਰਮ ਸੰਤੋਖ ਹੈ। ਔਰੰਗਜ਼ੇਬ ਤਖਤ ਤੇ